ਹਲਕਾ ਬੰਗਾ ਅਦੀਮ ਪਿੰਡੇ ਪਿੰਡ ਲਾਦਿਆਂ ਵਿਖੇ ਨੰਬਰਦਾਰ ਦੇ ਘਰ ਦੇ ਅੱਗੇ ਦੇ ਰਾਤ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀਆਂ ਚਲਾਉਣ ਦਾ ਮਾਮਲਾ ਸਾਹਮਣੇ ਆਇਆ ਹੈ जद इस, इस गोलीबारी सूचना पुलिस नीता ने मौके ते पहुंच के जांच शुरू कर दिखाई है फुटेज भी चेक कर रहे बलवंत सिंह बयान तचा दर्ज करके अगलेरी कारवाई शुरू कर दिखती है बंगा तू आर ड्रामा की रिपोर्ट ਹਾਂਜੀ ਸਰ ਕੀ ਨਾਂ ਤੁਹਾਡਾ ਬਲਵੰਤ ਸਿੰਘ ਐਡਵੋਕੇਟ ਬਲਵੰਤ ਸਿੰਘ ਰਾਜੀ ਅ ਵਕੀਲ ਸਾਹਿਬ ਕੀ ਕਾਰਨ ਹੋਇਆ ਤੁਹਾਡੇ ਜਿਹੜਾ ਘਰ ਦੇ ਉੱਤੇ ਹਮਲਾ ਹੋਇਆ ਤੇ ਕੋਈ ਕਾਰਨ ਇਤੋਂ ਪਤਾ ਨਹੀਂ ਲੱਗਾ ਮੇਰੀ ਤਾਂ ਨਾਲ ਜਿਹੜਾ ਦੁਸ਼ਮਣੀ ਆ ਸੀ ਮੈਂ ਤਾਂ ਰੇਟ ਤਾਂ ਭਲਾ ਹੀ ਤੋਂ ਦਾਂ ਤੇ ਨਾਲ ਤੋਂ ਬਾਅਦ ਜਿਹੜੀ ਮੇਰੀ ਗੱਲਬਾਤ ਹੋਈ ਹੈ ਕੋਈ ਕਿਸੇ ਨਾਂ ਤੋਂ ਤੋਂ ਮੈਨੂੰ ਕੋਈ ਹੋਵੇ ਇਸ ਬਾਰੇ ਪਤਾ ਨਹੀਂ ਲੱਗਾ ਜਿੱਦ ਰਾਤ ਕੋਈ ਹੋਏ ਹੁੰਦੇ ਸੀ ਕਹਿੰਦਾ ਪਤਾ ਨਹੀਂ ਲੱਗਿਆ ਤਾਂ ਪੜਕੇ ਬਾਹਰ ਚੱਲਿਆ ਹੋਣਾ ਤੇ ਤੁਹਾਨੂੰ ਪਤਾ ਕਦੋਂ ਲੱਗਿਆ ਇਹਦੇ ਬਾਰੇ ਇਸ ਦਿਨ ਪੜਾਤ ਜਦੋਂ ਬਹੁਤ ਖੜਾ ਕੋ ਹਾਕੀ ਦਾ ਮੈਚ ਚੱਲਦਾ ਸੀ ਮੈਨੂੰ ਸ਼ਾਇਦ ਵੀ ਕਿਸੇ ਨੇ ਟਰੱਕ ਬਹੁਤ ਜ਼ੋਰ ਦੀ ਹੜਾ ਮੈਂ ਕਿਹਾ ਸ਼ਾਇਦ ਵੀ ਕਿਸੇ ਨੇ ਪੜਕ ਕੇ ਫਲੂਕਾ ਦੇ ਹਾਕੀ ਦਾ ਮੈਚ ਚੱਲਦਾ ਤੇ ਬਾਹਰ ਨਿਕਲਿਆ ਮੈਂ ਬਾਹਰ ਨਿਕਲ ਕੇ ਦੇਖਿਆ ਦੇਖ ਕੇ ਪੂਰੇ ਘੇੜ ਤੋਂ ਹੋ ਗਏ ਇੱਧਰ ਘਰ ਕੋਈ ਜਾਗਿਆ ਨਹੀਂ ਮੈਂ ਕਿਹਾ ਫਿਰ ਫੋਟਾਟੇ ਚੱਲਿਆ ਹੋਣਾ ਤਾਂ ਉਹ ਦੇਖ ਕੇ ਮੈਂ ਜਾ ਜਿਹਾ ਹੋ ਗਿਆ ਤੁਸੀਂ ਸਵੇਰੇ ਉੱਠੇ ਹੋਵੇ ਕੋਈ ਗੱਲਬਾਤ ਨਹੀਂ ਫਿਰ ਗਵਾਂਢੀ ਸਾਡੇ ਜਿਹੜੇ ਇੱਕ ਇਹਨਾਂ ਘਰ ਖੋਣ ਪਿਆ ਉਹ ਹੈ ਠੇਕਦਾਰ ਉਸਰ ਲਾਲ ਉਹ ਹਾਈ ਬੈਠੇ ਕਹਿੰਦਾ ਨੰਬਰ ਤੇ ਗੱਲ ਕੀ ਮੈਨੂੰ ਤਾਂ ਗੋਲੀਆਂ ਕਿੱਥੇ ਲਈਆਂ ਸਦਾ ਬਾਹਰ ਪਈਆਂ ਮੈਂ ਕਿਚਨ ਬਾਹਰ ਨੂੰ ਆ ਕੇ ਬਾਹਰ ਆ ਕੇ ਦੇਖਿਆ ਮੈਂ ਗੋਲੀ ਕਿਤੇ ਬਹੁਤ ਸੇ ਪਈ ਦੇ ਕਿਥੇ ਦੱਸਿਆ ਉਹ ਜੁੱਤਾ ਕਿ ਕਿਉਂ ਫਿਰ ਨੇ ਘਰ ਗੋਲੀ ਪਈ ਸੀ ਅਸੀਂ ਬੰਦੇ ਨੇ ਘਰ ਦੇਖਣ ਲੱਪਟਾ ਵੀ ਜਿਹੜੇ ਘਰ ਗੋਲੀ ਪਈ ਫਿਰ ਉਹਦੇ ਪੁਲਿਸਰ ਕੋਲ ਚੱਲਿਆ ਹੁਣ ਉਧਰ ਕੋਈ ਨਿਸ਼ਾਨ ਦੇਖਿਆ ਨਹੀਂ ਤੇ ਇੱਕ ਬੰਦਾ ਕਹਿੰਦਾ ਆ ਇਹਦੇ ਵਿੱਚ ਵੀ ਸ਼ੇਕ ਹੋਇਆ ਵੀ ਲੈ ਇਹਦਾ ਤਾਂ ਇਹ ਕਿੱਥੋਂ ਹੋ ਗਿਆ ਵੀ ਜੀ ਦੀ ਜੀ ਕਿੰਨੇ ਖੋਲ ਸੀਗੇ ਮਰੇ ਘਰਾਂ ਨੂੰ ਪੰਜ ਖੋਲ ਮਿਲੇ ਮੈਨੂੰ ਆਹ ਪੰਜ ਖੋਲ ਮਿਲੇ ਆਂ ਇਹਨੇ ਚੁੱਕੀ ਲੰਦੇ ਸੀ ਗੇਟ ਤੇ ਵੀ ਪੰਜੇ ਨਿਸ਼ਾਨ ਆ ਹਾਂਜੀ ਹਾਂਜੀ ਆ ਤਿੰਨ ਤਾਂ ਸਾਨੂੰ ਤੁਹਾਡੇ ਦੇਖਦੇ ਹੀ ਆ ਇੱਕ ਤਾਂ ਸ਼ੀਪ ਹੋ ਗਿਆ ਇੱਕ ਸੱਜਾ ਹੱਤਲਕ ਅੰਮ੍ਰਵਰ ਦੇ ਤੱਕ ਤਬਿਆਤੋਂ ਉੱਤਲਕ ਨੂੰ ਤਵਾਰ ਪਰ ਨਹੀਂ ਹੋਇਆ ਚੌਥਾ ਗੇਟ ਤੇ ਲੱਗਾ ਇਹ ਖਾਨ ਤੇ ਲੱਗਿਆ ਇਹਦੇ ਤਾਂ ਨਹੀਂ ਕੋਈ ਪਾਰਟੀ ਦੇ ਨਾਲ ਤੁਸੀਂ ਜਿਹਦਾ ਸੰਬੰਧਤ ਹੈਗੇ ਆ ਜੇ ਜਿਹੜੇ ਤੋਂ ਹਾਂ ਪਾਰਟੀ ਨਾਲ ਸੰਬੰਧਤ ਕਾਲੀਦਲ ਨਾਲ ਹੈਗੇ ਆ ਉਹ ਇਦਾਂ ਦੀ ਲਾਗ ਡੜ ਜਾਂ ਕਿਸੇ ਨਾ ਵੀ ਕਿਸੇ ਵੀ ਪਾਰਟੀ ਦੇ ਵਿੱਚੋਂ ਦਾਪਾ ਨਹੀਂ ਹੈਗਾ ਵੀ ਜੋ ਸੱਚ ਆਪਾਂ ਸੱਚ ਕਹੀਦਾ ਸੱਚ ਬੋਲੀਦਾ ਦਾ ਕੀ ਤੇ ਸਰਪੰਚੀ ਵੀ ਕੀਤੀ ਪਿੰਡ ਦੀ ਇਹ ਸਾਡੇ ਫਾਦਰ ਸਾਹਿਬ ਸਰਪੰਚ ਸੀ ਮੈਂ ਉਹ ਨੰਬਰਦਾਰ ਹਾਂ ਠੀਕ ਓਕੇ ਸਰ ਪਿਛਲੇ ਮਤਲਬ ਪਿੰਡੋ ਜਿਹੜਾ ਥਾਂ ਦੀਆਂ ਆ ਬੰਗਾ ਪੁਲਿਸ ਦੇ ਵਿੱਚ ਜਿਹੜਾ ਇੱਥੇ ਗੋਲੀ ਚੱਲੀ ਹੈਗੀ ਆ ਇੱਕ ਨਾਮਵਰ ਵਿਅਕਤੀ ਦੇ ਉੱਤੇ ਕੀ ਉਹ ਕਾਰਨ ਹੈਗਾ ਹਾਂਜੀ ਇੱਥੇ ਲਾਦੀਆਂ ਪਿੰਡ ਦੇ ਵਿੱਚ ਠਾਣਾ ਨਗਰਾਂ ਦੇ ਵਿੱਚ ਇਹਦੇ ਵਿੱਚ ਰਾਤ ਨੂੰ ਡੇਟ ਦੇ ਵਿੱਚ ਗੋਲੀਆਂ 4 ਤੋਂ 5 ਇੱਕ ਬਰਲੇ ਪਾਸੇ ਗੋਲੀਆਂ ਚੱਲਿਆ ਰਾਤ ਨੂੰ ਉਹਦੇ ਵਿੱਚ ਲੰਬੜਪੁਰ ਜੀ ਦਾ ਘਰ ਹੈਗਾ ਜਿੱਥੇ ਚੱਲੀ ਆ ਇਹਨਾਂ ਨੂੰ ਬੰਦ ਚਲਾ ਕੇ ਚਲੋ ਜੀ ਅਸੀਂ ਉਸ ਵੰਦ ਦੇ ਵਿੱਚ ਮਕਦਮਾ ਨੰਬਰ 77 ਜਿੱਥੇ ਸਰਕਟ 724 109 ਬੀਨਸ 25 ਆਮ ਜੈਕ ਦੇ ਵਿੱਚ ਭਲਵੰਤ ਸਿੰਘ ਨੰਬਰਦਾਰ ਜੀ ਦੇ ਬੇਨਾਨਾ ਨਾਮ ਨੂੰ ਵਿਅਕਤੀ ਅੰਦਰ ਕੋ ਤੇ ਅਸੀਂ ਕੋਈ ਪੂਰੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਪਿੰਡ ਦੇ ਵਿੱਚ ਕਾਫੀ ਲੋਕੋਂ ਕੋਲ ਅਸਲਾ ਉਹ ਸਾਰਾ ਚੈੱਕ ਕਰ ਰਹੇ ਜਿਹੜੇ ਉਹ ਸੀਸੀਟੀਵੀ ਕੈਮਰੇ ਤੋਂ ਚੈੱਕ ਕਰ ਰਹੇ ਉੱਥੇ ਪਿੰਡ ਦੇ ਵਿੱਚ ਕਿ ਪਹਿਲਾਂ ਲੜਾਈ ਹੋਈ ਹੈ ਉਹ ਲੜਾਈ ਵਿੱਚ ਦੋਨੋਂ ਧਿਰਾਂ ਨੂੰ ਅਹ ਟ੍ਰਾਂਸਫਰ ਚਾਹੀਦਾ ਉਹ ਲੜਾਈ ਜੋ ਉਸ ਜਗ੍ਹਾ ਤੇ ਹੋਈ ਤੇ ਅਸੀਂ ਉਸ ਸੀਸੀ ਨੂੰ ਬੜਾ ਪ੍ਰਿਕਸ਼ਨ ਦੇਖ ਰਹੇ ਹਾਂ ਇਹਦੀ وجہ ਕੀ ਹੈ ਸਰ ਉਹ ਜਿਸ ਤਰੀਕੇ ਦੇ ਨਾਲ ਉਹ ਗੇਟ ਦੀ ਕਿੱਡੀ ਮੋਟੀ ਚਦਰ ਆ ਉਹ ਕਿਹੜੀ ਬੁਲੇਟ ਹੋਗੀ ਜਿਹੜੀ ਉਹ ਚਦਰ ਹੀ ਪਾੜ ਦਿੱਤੀ ਉਹ ਉੱਥੋਂ ਤਾਂ ਚਦਰ ਨੂੰ ਉਸੇ ਵਿਕਾਸ ਨੂੰ ਟੇਕਾ ਠੀਕ پتਲੀ ਚਦਰ ਹੀ ਆ ਇਹ ਦੇਖੀਏ ਮੈਂ ਐਗਜ਼ਾਮਨ ਕਿ ਕਿਸ ਬੱਤੀ ਉਹਦੇ ਤਾਂ ਇਹ ਤੋਂ ਤੁਹਾਨੂੰ ਸ਼ੋਰ ਮਿਲਿਆ ਕੋਈ ਕਬਜ਼ਾ ਪੁਲਿਸ ਚਲੇ ਹੋਏ ਤੇ ਇੰਚ ਅਫਸਰਾਂ ਦੀ ਟੀਮ ਲੱਗੀ ਹੈ ਸਾਡੇ ਐਸਐਸਪੀ ਸਾਹਿਬ ਡਾਕਟਰ ਮਨਤਾਪ ਸਿੰਘ ਜੀ ਦੇ ਅਗਵਾਈ ਦੇ ਵਿੱਚ ਐਸਐਸਪੀ ਵੀ ਸੀਆਈਏ ਇਨਸਪੈਕਟਰ ਮਹਿਰ ਐਸਐਸਪੀ ਜੀ ਵੀ ਸਰ ਐਸਐਸਪੀ ਕੰਪਨੀ ਤੋਂ ਇਹਨਾਂ ਚਲਦੀ ਕੋਈ ਨਹੀਂ ਕੋਸਟ ਅਬਜ਼ਰਵ ਨਹੀਂ ਇਹ ਕਿੰਨੇ ਫਾਇਰ ਹੋਏ ਥੇ ਉੱਤੇ 5 ਫਾਇਰ ਤੇ ਕੋਈ ਕੈਮਰਿਆਂ ਦੇ ਵਿੱਚ ਆਇਆ ਸਰ ਕੋਈ ਉੱਤੇ ਸੀਸੀਟੀਵੀ ਕੈਮਰਾ ਹੈ ਮਲੇ ਜੇ ਤੱਕ ਕਦੇ ਵੀ ਲੱਗਾ ਉਸ ਨੂੰ ਸਜਿੰਨ ਲੱਗਾ ਇਹ ਵੀ ਜਿਵੇਂ ਮੁਕਸਦ ਹੋਵੇ ਪਲਸ ਨਾ ਜਨਾਇਆ ਉਹ ਕੁਝ ਦੋ ਬੰਦੇ ਹੈਗੇ ਹਨ ਉਹ ਬੰਦੇ